ਸਿਰਫ ਵਪਾਰੀ ਜਿਹਨੇ ਬਾਹਰ ਜਾਣਾ, ਤੁਸੀਂ ਦੇਖੋ ਕਿੱਦਾਂ ਜਾਊਗਾ, ਰੋਡ ਬੰਦ ਪਏ ਨੇ। ਕੌਣ ਪਰੇਸ਼ਾਨ ਹੋ ਰਿਹਾ? ਜਨਤਾ ਪਰੇਸ਼ਾਨ ਹੋ ਰਹੀ ਹੈ, ਕਿਸੇ ਦਾ ਕੀ ਜਾ ਰਿਹਾ? ਆਣਾ ਜਾਣਾ ਰੁਕ ਗਿਆ।
ਪਰ ਦੇਖੋ, ਤੁਸੀਂ ਕਹਿੰਦੇ ਜਨਤਾ ਪਰੇਸ਼ਾਨ ਹੋ ਰਹੀ ਹੈ, ਉਹਨਾਂ ਨੂੰ ਵੀ ਕੋਈ ਸ਼ੌਂਕ ਨਹੀਂ ਚੜਿਆ ਆਪਣੇ ਘਰ ਛੱਡ ਕੇ ਜਾਣ, ਹਨਾ, ਐਡੀ ਦੂਰ ਜਾ ਕੇ ਆਂਸੂ ਗੈਸ ਦੇ ਗੋਲੇ ਖਾਣ ਜਾ ਕੇ, ਉਹਨਾਂ ਨੂੰ ਕੋਈ ਸ਼ੌਂਕ ਥੋੜੀ ਚੜਿਆ।
ਫਿਰ ਉਹ ਕੀ ਚੀਜ਼, ਮੈਂ ਕਹਿੰਦਾ ਕੀ ਚੀਜ਼ ਭਾਲਦੇ ਐ, ਕੀ ਚੀਜ਼ ਲੈਣਾ ਹੈ?
ਉਹ ਆਪਣੀ ਚੀਜ਼ਾਂ ਭਾਲਦੇ ਜਿਹੜੀ ਉਹਨਾਂ ਦਾ ਹੱਕ ਬਣਦਾ, MSP ਭਾਲਦੇ ਯਾਰ।
ਉਹਦੇ ਹੱਕ ਸਰਕਾਰ ਦੇ ਕਹਿ ਰਹੀ ਹੈ, ਸਰਕਾਰ ਸਭ ਕੁਝ ਚਰਚਾ ਕਰ ਰਹੀ ਹੈ, ਤੁਸੀਂ ਚਰਚਾ ਕਰੋ। ਸਰਕਾਰ ਮੇਰੀ ਹੋਵੇ, ਮੈਂ ਹੋਵਾਂ ਸਰਕਾਰ ਦੇ ਵਿੱਚ, ਠੀਕ ਹੈ, ਤੇ ਇੱਕ ਦਿਨ 'ਚ ਬਹਿ ਕੇ ਸਾਰੇ ਮਸਲੇ ਹੱਲ ਥੋੜੀ ਹੁੰਦੇ ਆ। ਤੇ ਟੇਬਲ ਤੇ ਬੈਠ ਕੇ ਹੀ ਮੀਟਿੰਗਾਂ ਹੋਣੀਆਂ, ਟੇਬਲ ਤੇ ਬੈਠ ਕੇ ਹੀ ਮਸਲੇ ਹੱਲ ਹੋਣੇ ਆ, ਜਾਂ ਇਦਾਂ ਮਸਲੇ ਹੱਲ ਹੋਣੇ, ਹੁੜਦੰਗ ਪਾ ਕੇ ਮਸਲੇ ਹੱਲ ਹੋਣੇ ਆ? ਇਹ ਤਾਂ ਸ਼ਰੇਆਮ ਹੁੜਦੰਗ ਪਾ ਰਹੇ ਆ। ਹੁੜਦੰਗ ਪਾ ਕੇ ਮਸਲੇ ਹੱਲ ਨਹੀਂ ਹੋਣੇ, ਚਰਚਾ ਕਰਕੇ।
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਕਿਹੜੀ ਹੁੜਦੰਗ ਦੇਖੀ, ਕਿਹੜੀ ਵੀਡੀਓ ਦੇਖੀ, ਮੈਨੂੰ ਦੱਸੋ।
ਮੈਂ ਤੇ ਕਈ ਕੱਲ ਦੇਖਦਾ ਮੈਂ ਆਵਾਂ, ਕਿੰਨੇ ਮੇਰੇ ਭਰਾ, ਕਿੰਨੇ ਮੇਰੇ ਕਿਸਾਨ ਭਰਾ ਜ਼ਖਮੀ ਹੋ ਰਹੇ ਨੇ, ਮੈਨੂੰ ਦੁੱਖ ਲੱਗ ਰਿਹਾ ਵਾ।
ਕੀ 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 ਹੁੜਦੰਗ ਮਚਾਇਆ? ਇਹ ਜ਼ਖਮੀ ਹੋ ਰਹੇ ਤੇ ਹੁੜਦੰਗ ਮਚਾਏ 'ਚ ਬੜਾ ਫਰਕ ਹੈ।
ਹੁੜਦੰਗ ਮਤਲਬ ਤੁਸੀਂ ਕੀ ਕਹਿੰਦੇ ਹੋ? ਰਸਤਾ ਲੰਘਣਾ, ਜਾਣਾ ਵੈ, ਕੀ ਹੈ? ਤੁਸੀਂ ਬੈਠ ਕੇ ਚਰਚਾ ਕਰੋ। ਮੰਤਰੀ ਕਹਿ ਰਹੇ ਨੇ ਉਹਨਾਂ ਦੇ ਕਿ ਆਪਾਂ ਆ ਰਹੇ ਹਾਂ, ਤੁਸੀਂ ਬੈਠੋ, ਬੈਠ ਕੇ ਚਰਚਾ ਨਿਕਲਣੀ, ਬੈਠ ਕੇ ਵਿਚਾਰ ਨਿਕਲਣਾ, SIT ਬਿਠਾਉਂਦੇ ਆ, ਕਮੇਟੀ ਬਿਠਾਉਂਦੇ ਆ, ਫਿਰ ਮਸਲੇ ਹੱਲ ਹੋਣਗੇ। ਆਪਾਂ ਕੀ ਚਾਹੁੰਦੇ ਆ?
ਆਹ ਕਿਹਦਾ ਮੁੱਦਾ ਵਾ ਅਰੋੜਾ ਜੀ?
ਗੱਲ ਸੁਣ ਲਓ ਨਾ, ਗੱਲ ਸੁਣ ਲਓ, ਉਹ ਗੱਲ ਤੇ ਸੁਣ ਲਓ, ਗੱਲ ਤੇ ਸੁਣ ਲਓ, ਗੱਲ ਤੇ ਸੁਣ ਲਓ।
ਆਹ ਕਿਹਦਾ ਮੁੱਦਾ ਵਾ? ਘਰ ਦਾ ਮੁੱਦਾ, ਕਮਾਲ ਹੋ ਗਈ ਯਾਰ ਤੁਹਾਡੀ ਵਾਲੀ। ਹਾਂ, ਤੇ ਜਨਤਾ ਦਾ ਮੁੱਦਾ ਹੈ।
ਜਨਤਾ ਦੇ ਮਸਲੇ ਕੀ?
ਹਾਂ
ਮੇਰੀ ਗੱਲ ਸੁਣੋ, ਜਨਤਾ ਦੇ ਮਸਲੇ ਕੀ?
ਹਾਂ,
ਠੀਕ ਹੈ, ਜਦੋਂ ਕੋਈ ਸੁਣਵਾਈ ਨਹੀਂ ਹੁੰਦੀ, ਜਦ ਸਰਕਾਰ ਸਾਡੀ ਸੁਣਵਾਈ ਕਰੇਗੀ ਤੇ ਮੈਂ ਧਰਨਾ ਕਿਉਂ ਲਗਾਊਂਗਾ? ਜਦ ਸਰਕਾਰ ਤੁਹਾਡੀ ਸੁਣਵਾਈ ਕਰ ਰਹੀ ਹੈ, ਤੁਸੀਂ ਧਰਨਾ ਕਿਉਂ ਲਗਾ ਰਹੇ ਹੋ?
ਉਹਨਾਂ ਦੀ ਦਿੱਤੀ ਖਾਨਾ ਜੇ ਜੇ ਇਹ ਹੈ ਅਰੋੜਾ ਜੀ ਹਰ ਹਾਂ ਨਹੀਂ ਨਹੀਂ ਅਰੋੜਾ ਜੀ, ਤੁਸੀਂ ਕਹਿੰਦੇ ਪੈਸੇ ਦਿੱਤੇ ਆ, ਕੁੜਤਾ ਪਜਾਮਾ ਪਾਇਆ, ਪੈਸੇ ਦੇ ਕੇ ਪਾਇਆ, ਫ੍ਰੀ ਪਾਇਆ?
ਬਾਬਾ ਜੀ, ਪੈਸੇ ਦਿੰਦੇ ਹੋ, ਆਟੇ ਦੇ ਪੈਸੇ ਦਿੰਦੇ ਹੋ, ਉਹਨਾਂ ਦੀ ਦਿੱਤੀ ਖਾਣਾ। ਇਹ ਨਹੀਂ ਕਹਿੰਦੇ ਮੈਨੂੰ ਮੇਰੇ ਮਹਾਦੇਵ ਰੋਟੀ ਦੇ ਰਿਹਾ, ਮੈਨੂੰ ਮੇਰਾ ਪਰਮਾਤਮਾ ਰੋਟੀ ਦੇ ਰਿਹਾ। ਤੁਹਾਨੂੰ ਰੋਟੀ ਕੌਣ ਦੇ ਰਿਹਾ? ਤੁਹਾਨੂੰ ਰੋਟੀ ਕੌਣ ਦੇ ਰਿਹਾ? ਮੇਰੀ ਗੱਲ ਸੁਣੋ, ਤੁਹਾਨੂੰ ਰੋਟੀ ਕੌਣ ਦੇ ਰਿਹਾ?
ਹਾਂ ਹਾਂ, ਹਾਂ,
ਮੇਰੇ ਮਹਾਦੇਵ, ਦੇਵਾ ਦੀ ਦੇਵ ਭਗਵਾਨ ਮਹਾਦੇਵ ਦੇ ਰਿਹਾ।
ਤੇ ਮਹਾਦੇਵ ਦੀ ਜੇ ਕਿਰਪਾ ਹੋਊਗੀ ਤਾਂ ਹੀ ਫਸਲ ਉੱਗੂਗੀ, ਤਾਂ ਹੀ ਫਸਲ ਉੱਗੂਗੀ।
ਤੁਸੀਂ ਪ੍ਰਭੂ ਦੀ ਕਿਰਪਾ ਬਰਸ ਰਹੀ ਹੈ ਨਾ, ਅਤੇ ਮੈਂ ਕਹਿੰਦਾ ਉਸ ਪ੍ਰਭੂ ਦਾ ਧੰਨਵਾਦ ਕਰੋ ਜਿਹੜਾ ਤੁਹਾਨੂੰ ਰੋਟੀ ਦੇ ਰਿਹਾ।
ਹਾਂ ਹਾਂ,
ਕੋਈ ਕਿਸੇ ਦਾ ਅੰਨਦਾਤਾ ਨਹੀਂ ਹੁੰਦਾ, ਸਿਰਫ ਮੇਰੇ ਮਹਾਦੇਵ ਨੇ, ਮੇਰੇ ਠਾਕੁਰ ਜੀ ਨੇ, ਮੇਰੇ ਬਾਂਕੇ ਬਿਹਾਰੀ ਨੇ,
ਨਹੀਂ ਤੁਸੀਂ ਮੈਨੂੰ ਕਹਿੰਦੇ ਪੈਸੇ ਦੇ ਕੇ ਆਟਾ ਲਿੱਤਾ, ਤੁਸੀਂ ਮੈਨੂੰ ਕਹਿ ਰਹੇ ਹੋ ਪੈਸੇ ਦੇ ਕੇ ਆਟਾ ਲਿੱਤਾ ਤੇ ਕੁੜਤਾ ਪਜਾਮਾ ਤੁਸੀਂ ਫ੍ਰੀ ਲਿੱਤਾ।
ਮੇਰੇ ਮਹਾਦੇਵ ਨੇ ਦਿੱਤਾ ਮੈਨੂੰ ਪਾਉਣ ਲਈ, ਮੇਰੇ ਪ੍ਰਭੂ ਨੇ ਦਿੱਤਾ।
ਅੱਛਾ, ਤੇ ਮਹਾਦੇਵ ਨੇ ਦਿੱਤਾ, ਕਮਾਈ ਤਾਂ ਪਾਪ ਕਰਨੀ ਹੈ, ਘਰ ਬੈਠੇ ਥੋੜੀ ਮਹਾਦੇਵ ਨੇ ਕੁਝ ਦੇ ਦੇਣਾ।
ਤੇ ਤੁਸੀਂ ਕਹਿ ਰਹੇ ਹੋ ਮੇਰੀ ਕੋਈ ਨਹੀਂ, ਤੁਸੀਂ ਸਿਰਫ ਵਪਾਰੀ ਜਿਹਨੇ ਬਾਹਰ ਜਾਣਾ, ਤੁਸੀਂ ਦੇਖੋ ਕਿੱਦਾਂ ਜਾਊਗਾ, ਰੋਡ ਬੰਦ ਪਏ ਨੇ। ਕੌਣ ਪਰੇਸ਼ਾਨ ਹੋ ਰਿਹਾ? ਜਨਤਾ ਪਰੇਸ਼ਾਨ ਹੋ ਰਹੀ ਹੈ, ਕਿਸੇ ਦਾ ਕੀ ਜਾ ਰਿਹਾ? ਆਣਾ ਜਾਣਾ ਰੁਕ ਗਿਆ।
ਪਰ ਦੇਖੋ, ਤੁਸੀਂ ਕਹਿੰਦੇ ਜਨਤਾ ਪਰੇਸ਼ਾਨ ਹੋ ਰਹੀ ਹੈ, ਉਹਨਾਂ ਨੂੰ ਵੀ ਕੋਈ ਸ਼ੌਂਕ ਨਹੀਂ ਚੜਿਆ ਆਪਣੇ ਘਰ ਛੱਡ ਕੇ ਜਾਣ, ਹਨਾ, ਐਡੀ ਦੂਰ ਜਾ ਕੇ ਆਂਸੂ ਗੈਸ ਦੇ ਗੋਲੇ ਖਾਣ ਜਾ ਕੇ, ਉਹਨਾਂ ਨੂੰ ਕੋਈ ਸ਼ੌਂਕ ਥੋੜੀ ਚੜਿਆ।
ਫਿਰ ਉਹ ਕੀ ਚੀਜ਼, ਮੈਂ ਕਹਿੰਦਾ ਕੀ ਚੀਜ਼ ਭਾਲਦੇ ਐ, ਕੀ ਚੀਜ਼ ਲੈਣਾ ਹੈ?
ਉਹ ਆਪਣੀ ਚੀਜ਼ਾਂ ਭਾਲਦੇ ਜਿਹੜੀ ਉਹਨਾਂ ਦਾ ਹੱਕ ਬਣਦਾ, MSP ਭਾਲਦੇ ਯਾਰ।
ਉਹਦੇ ਹੱਕ ਸਰਕਾਰ ਦੇ ਕਹਿ ਰਹੀ ਹੈ, ਸਰਕਾਰ ਸਭ ਕੁਝ ਚਰਚਾ ਕਰ ਰਹੀ ਹੈ, ਤੁਸੀਂ ਚਰਚਾ ਕਰੋ। ਸਰਕਾਰ ਮੇਰੀ ਹੋਵੇ, ਮੈਂ ਹੋਵਾਂ ਸਰਕਾਰ ਦੇ ਵਿੱਚ, ਠੀਕ ਹੈ, ਤੇ ਇੱਕ ਦਿਨ 'ਚ ਬਹਿ ਕੇ ਸਾਰੇ ਮਸਲੇ ਹੱਲ ਥੋੜੀ ਹੁੰਦੇ ਆ। ਤੇ ਟੇਬਲ ਤੇ ਬੈਠ ਕੇ ਹੀ ਮੀਟਿੰਗਾਂ ਹੋਣੀਆਂ, ਟੇਬਲ ਤੇ ਬੈਠ ਕੇ ਹੀ ਮਸਲੇ ਹੱਲ ਹੋਣੇ ਆ, ਜਾਂ ਇਦਾਂ ਮਸਲੇ ਹੱਲ ਹੋਣੇ, ਹੁੜਦੰਗ ਪਾ ਕੇ ਮਸਲੇ ਹੱਲ ਹੋਣੇ ਆ? ਇਹ ਤਾਂ ਸ਼ਰੇਆਮ ਹੁੜਦੰਗ ਪਾ ਰਹੇ ਆ।
ਹੁੜਦੰਗ ਪਾ ਕੇ ਮਸਲੇ ਹੱਲ ਨਹੀਂ ਹੋਣੇ, ਚਰਚਾ ਕਰਕੇ।
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਕਿਹੜੀ ਹੁੜਦੰਗ ਦੇਖੀ, ਕਿਹੜੀ ਵੀਡੀਓ ਦੇਖੀ, ਮੈਨੂੰ ਦੱਸੋ।
ਮੈਂ ਤੇ ਕਈ ਕੱਲ ਦੇਖਦਾ ਮੈਂ ਆਵਾਂ, ਕਿੰਨੇ ਮੇਰੇ ਭਰਾ, ਕਿੰਨੇ ਮੇਰੇ ਕਿਸਾਨ ਭਰਾ ਜ਼ਖਮੀ ਹੋ ਰਹੇ ਨੇ, ਮੈਨੂੰ ਦੁੱਖ ਲੱਗ ਰਿਹਾ ਵਾ।
ਕੀ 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 ਹੁੜਦੰਗ ਮਚਾਇਆ? ਇਹ ਜ਼ਖਮੀ ਹੋ ਰਹੇ ਤੇ ਹੁੜਦੰਗ ਮਚਾਏ 'ਚ ਬੜਾ ਫਰਕ ਹੈ।
ਹੁੜਦੰਗ ਮਤਲਬ ਤੁਸੀਂ ਕੀ ਕਹਿੰਦੇ ਹੋ? ਰਸਤਾ ਲੰਘਣਾ ਹੈ, ਜਾਣਾ ਵੈ, ਕੀ ਹੈ? ਤੁਸੀਂ ਬੈਠ ਕੇ ਚਰਚਾ ਕਰੋ। ਮੰਤਰੀ ਕਹਿ ਰਹੇ ਨੇ ਉਹਨਾਂ ਦੇ ਕਿ ਆਪਾਂ ਆ ਰਹੇ ਹਾਂ, ਤੁਸੀਂ ਬੈਠੋ, ਬੈਠ ਕੇ ਚਰਚਾ ਨਿਕਲਣੀ, ਬੈਠ ਕੇ ਵਿਚਾਰ ਨਿਕਲਣਾ, SIT ਬਿਠਾਉਂਦੇ ਆ, ਕਮੇਟੀ ਬਿਠਾਉਂਦੇ ਆ, ਫਿਰ ਮਸਲੇ ਹੱਲ ਹੋਣਗੇ। ਆਪਾਂ ਕੀ ਚਾਹੁੰਦੇ ਆ?
ਆਹ ਕਿਹਦਾ ਮੁੱਦਾ ਵਾ ਅਰੋੜਾ ਜੀ, ਆਹ ਕਿਹਦਾ ਮੁੱਦਾ ਵਾ?
ਗੱਲ ਸੁਣ ਲਓ ਨਾ, ਗੱਲ ਸੁਣ ਲਓ, ਉਹ ਗੱਲ ਤੇ ਸੁਣ ਲਓ, ਉਹ ਗੱਲ ਤੇ ਸੁਣ ਲਓ, ਗੱਲ ਤੇ ਸੁਣ ਲਓ।
ਘਰ ਦਾ ਮੁੱਦਾ, ਕਮਾਲ ਹੋ ਗਈ ਯਾਰ ਤੁਹਾਡੀ ਵਾਲੀ। ਹਾਂ, ਤੇ ਜਨਤਾ ਦਾ ਮੁੱਦਾ ਹੈ।
ਜਨਤਾ ਦੇ ਮਸਲੇ ਕੀ?
ਹਾਂ
ਮੇਰੀ ਗੱਲ ਸੁਣੋ, ਜਨਤਾ ਦੇ ਮਸਲੇ ਕੀ?
ਹਾਂ,
ਠੀਕ ਹੈ, ਜਦੋਂ ਕੋਈ ਸੁਣਵਾਈ ਨਹੀਂ ਹੁੰਦੀ, ਜਦ ਸਰਕਾਰ ਸਾਡੀ ਸੁਣਵਾਈ ਕਰੇਗੀ ਤੇ ਮੈਂ ਧਰਨਾ ਕਿਉਂ ਲਗਾਊਂਗਾ? ਜਦ ਸਰਕਾਰ ਤੁਹਾਡੀ ਸੁਣਵਾਈ ਕਰ ਰਹੀ ਹੈ, ਤੁਸੀਂ ਧਰਨਾ ਕਿਉਂ ਲਗਾ ਰਹੇ ਹੋ?
ਉਹਨਾਂ ਦੀ ਦਿੱਤੀ ਖਾਨਾ ਜੇ ਜੇ ਇਹ ਹੈ ਅਰੋੜਾ ਜੀ ਹਰ ਹਾਂ ਨਹੀਂ ਨਹੀਂ ਅਰੋੜਾ ਜੀ, ਤੁਸੀਂ ਕਹਿੰਦੇ ਪੈਸੇ ਦਿੱਤੇ ਆ, ਕੁੜਤਾ ਪਜਾਮਾ ਪਾਇਆ, ਪੈਸੇ ਦੇ ਕੇ ਪਾਇਆ, ਫ੍ਰੀ ਪਾਇਆ?
ਬਾਬਾ ਜੀ, ਪੈਸੇ ਦਿੰਦੇ ਹੋ, ਆਟੇ ਦੇ ਪੈਸੇ ਦਿੰਦੇ ਹੋ, ਉਹਨਾਂ ਦੀ ਜੁੱਤੀ ਖਾਣਾ। ਇਹ ਨਹੀਂ ਕਹਿੰਦੇ ਮੈਨੂੰ ਮੇਰੇ ਮਹਾਦੇਵ ਰੋਟੀ ਦੇ ਰਿਹਾ, ਮੈਨੂੰ ਮੇਰਾ ਪਰਮਾਤਮਾ ਰੋਟੀ ਦੇ ਰਿਹਾ। ਤੁਹਾਨੂੰ ਰੋਟੀ ਕੌਣ ਦੇ ਰਿਹਾ? ਤੁਹਾਨੂੰ ਰੋਟੀ ਕੌਣ ਦੇ ਰਿਹਾ? ਮੇਰੀ ਗੱਲ ਸੁਣੋ, ਤੁਹਾਨੂੰ ਰੋਟੀ ਕੌਣ ਦੇ ਰਿਹਾ?
ਹਾਂ ਹਾਂ,
ਮੇਰੇ ਮਹਾਦੇਵ, ਦੇਵਾ ਦੀ ਦੇਵ ਭਗਵਾਨ ਮਹਾਦੇਵ ਦੇ ਰਿਹਾ।
ਤੇ ਮਹਾਦੇਵ ਦੀ ਜੇ ਕਿਰਪਾ ਹੋਗੀ ਤਾਂ ਹੀ ਫਸਲ ਉੱਗੂਗੀ, ਤਾਂ ਹੀ ਫਸਲ ਉੱਗੂਗੀ।
ਤੁਸੀਂ ਪ੍ਰਭੂ ਦੀ ਕਿਰਪਾ ਵਰਸ ਰਹੀ ਹੈ ਨਾ, ਅਤੇ ਮੈਂ ਕਹਿੰਦਾ ਉਸ ਪ੍ਰਭੂ ਦਾ ਧੰਨਵਾਦ ਕਰੋ ਜਿਹੜਾ ਤੁਹਾਨੂੰ ਰੋਟੀ ਦੇ ਰਿਹਾ।
ਹਾਂ ਹਾਂ,
ਕੋਈ ਕਿਸੇ ਦਾ ਅੰਨਦਾਤਾ ਨਹੀਂ ਹੁੰਦਾ, ਸਿਰਫ ਮੇਰੇ ਮਹਾਦੇਵ ਨੇ, ਮੇਰੇ ਠਾਕੁਰ ਜੀ ਨੇ, ਮੇਰੇ ਬਾਂਕੇ ਬਿਹਾਰੀ ਨੇ,
ਨਹੀਂ ਤੁਸੀਂ ਮੈਨੂੰ ਕਹਿੰਦੇ ਪੈਸੇ ਦੇ ਕੇ ਆਟਾ ਲਿੱਤਾ, ਤੁਸੀਂ ਮੈਨੂੰ ਕਹਿ ਰਹੇ ਹੋ ਪੈਸੇ ਦੇ ਕੇ ਆਟਾ ਲਿੱਤਾ ਤੇ ਕੁੜਤਾ ਪਜਾਮਾ ਤੁਸੀਂ ਫ੍ਰੀ ਲਿੱਤਾ।
ਮੇਰੇ ਮਹਾਦੇਵ ਨੇ ਦਿੱਤਾ ਮੈਨੂੰ ਪਾਉਣ ਲਈ, ਮੇਰੇ ਪ੍ਰਭੂ ਨੇ ਦਿੱਤਾ।
ਅੱਛਾ, ਤੇ ਮਹਾਦੇਵ ਨੇ ਦਿੱਤਾ, ਕਮਾਈ ਤਾਂ ਪਾਪ ਕਰਨੀ ਹੈ, ਘਰ ਬੈਠੇ ਥੋੜੀ ਮਹਾਦੇਵ ਨੇ ਕੁਝ ਦੇ ਦੇਣਾ।
ਤੇ ਤੁਸੀਂ ਕਹਿ ਰਹੇ ਹੋ ਮੇਰੀ ਕੋਈ ਨਹੀਂ ਤੁਸੀਂ।